ਜ਼ਿਲ੍ਹਾ ਰਿਕਾਰਡ ਦੇ ਸਯੁਜਕ ਮੋਰਚੇ ਦੇ ਵੱਲੋਂ ਅ ਅੱਜ ਡਿਪਟੀ ਕਮਿਸ਼ਨਰ ਨਾਲ ਮਿਲ ਕੇ ਜਿਹੜਾ ਪਿਛਲੇ ਦਿਨਾਂ ਚ ਹੰਸਰਾਜ ਦੀ ਵੀਡੀਓ ਵਾਇਰਲ ਹੋਈਆਂ ਜਾਂ ਭੱਟੀ ਸ਼ਬਦਾਵਲੀ ਜਿਹੜੀ ਉਹਦੇ ਨੇ ਵਰਤੀ ਗਈ ਆ ਉਹਦੇ ਸਬੰਧ ਚ ਅੱਜ ਡਿਪਟੀ ਕਮਿਸ਼ਨਰ ਰਿਕਾਰਡ ਨੂੰ ਚੋਰੀ ਘੁਸਣ ਦੇ ਜ਼ਿੰਮੇਵਾਰ ਹੋਣ ਦੇ ਕਾਰਨ ਉਹਨਾਂ ਨੂੰ ਅੱਜ ਮਿਲ ਕੇ ਉਹਨਾਂ ਵੱਲੋਂ ਜਿਹੜੀਆਂ ਉਹ ਕੀਤੀਆਂ ਗਰਦੂਤਾ ਉਹਨਾਂ ਅਗਰੇ ਜਾਲ ਕੀਤੀਆਂ ਤੇ ਉਹਨਾਂ ਨੂੰ ਬੈਂਕਤੀ ਕੀਤੀ ਹੈ ਕਿ ਜਲਦੀ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਤਾਂ ਜੋ ਜਿਹੜਾ ਉਹ ਗਰੀਬ ਤੇ ਜਿਹੜੀ ਕਿਸਾਨ ਦੇ ਵਿੱਚ ਮਾਰੂ ਜੰਗ ਸ਼ੁਰੂ ਕਰਾਉਣ ਵਾਸਤੇ ਜਿਹੜੀ ਹਿੰਦਾਵਲੀ ਵਰਤੀ ਆ ਜਾਂ ਸਾਡੇ ਭਾਈਚਾਰੇ ਨੂੰ ਜਿਹਦੇ ਵਿੱਚ ਟ੍ਰੇਡ ਆਊਨ ਤੇ ਸਾਨੂੰ ਉਸਾਰ ਆ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਭਾਈਪਾ ਜਿਹੜੀ ਇਹ ਖੇਡ ਖੇਡ ਰਹੀ ਆ ਇਹ ਇੱਕ ਜਿਵੇਂ ਵਿਜਾਰ ਦੇ ਵਿੱਚ ਦੰਗੇ ਕਰਾਏ ਆ ਮਨੀਪੁਰ ਦੇ ਵਿੱਚ ਕਰਾਏ ਆ ਇਹ ਪੰਜਾਬ ਦੇ ਵਿੱਚ ਵੀ ਉਹੋ ਜਿਹੇ ਹਾਲਾਤ ਬਣਾਉਣਾ ਚਾਹੁੰਦੀ ਆ ਤਾਂ ਕਰਕੇ ਜਿਹੜਾ ਰੈਫਰਿਕਸ਼ਨ ਨੂੰ ਕਿਹਾ ਹੋਇਆ ਕਿ ਇਹਦੇ ਕਾਰਵਾਈ ਕਰੇ ਜੇਕਰ 21 ਤਰੀਕ ਤੱਕ ਇਹ ਕੋਈ ਕਾਰਵਾਈ ਨਹੀਂ ਕਰਦਾ ਜਿਹੜਾ ਪ੍ਰਸ਼ਾਸਨ ਤਾਂ 21 ਦੀ ਮਹਾ ਪੰਚਾਇਤ ਹੋ ਰਹੀ ਆ ਰੇਲੀ ਜਗਰਾਉਂ ਦੇ ਵਿੱਚ ਉਹ ਤੋਂ ਬਾਅਦ ਸੂਬਤ ਮੋਰਚਾ ਉਹਦੇ ਤੋਂ ਕੋਈ ਵੱਡਾ ਐਕਸ਼ਨ ਲੈ ਕੇ ਫਿਰ ਜਿਹੜੀ ਭਾਸ਼ਾ ਇਹ ਬੋਲਦਾ ਇਹਨੂੰ ਉਸੇ ਭਾਸ਼ਾ 'ਚ ਜਵਾਬ ਦਿੱਤਾ ਜਾਵੇ। ਹਾਲੇ ਅੱਜ ਸੂਬਤ ਮੋਰਚਾ ਜੋ ਫਰੀ ਕੋਟ ਹੈ ਉਹ ਡਿਪਟੀ ਕਮਿਸ਼ਨਰ ਨੂੰ ਮਿਲਿਆ ਪਿਛਲੇ ਦਿਨੀ ਸਾਰਿਆਂ ਨੇ ਸੁਣੀਆ ਵੀਡੀਓ ਜੋ ਵਿਲੇਰਾ ਪਿੰਡ ਤੋਂ ਹੰਸਰਾ ਜਾਂਸ ਨੇ ਜੋ ਬੜੇ ਭੱਦੇ ਸ਼ਬਦ ਔਰ ਬੜੀ ਰੁੱਖੀ ਔਰ ਪਰ અમાਰੋ ਜੋ ਜਾਗ ਸ਼ੁਰੂ ਕਰਾਉਣ ਦੀਆਂ ਗੱਲਾਂ ਕੀਤੀਆਂ ਔਰ ਖੇਤਰਾਂ ਦੀ ਘਾਟ ਦਾ ਕਿਸਾਨਾਂ ਨੂੰ ਦੱਸਿਆ ਹੈਗਾ ਔਰ ਦੋ ਤਰੀਕ ਨੂੰ ਇੱਕ ਤਰੀਕ ਤੋਂ ਇਲੈਕਸ਼ਨ ਤੋਂ ਬਾਅਦ ਦੋ ਤਰੀਕ ਨੂੰ ਮੇਲੰਦੀ ਗੱਲ ਕਹੀ ਹੈ ਕਿ ਦੋ ਤਰੀਕ ਤੋਂ ਬਾਅਦ ਮਿਲੋ ਇਹਨਾਂ ਖੱਬੀ ਖਾਨਾ ਨੂੰ ਬਹੁਤ ਵੱਡੀਆਂ ਗੱਲਾਂ ਕਹੀਆਂ ਔਰ ਇਹ ਕਿਹਾ ਹੈ ਕਿ ਮੈਂ ਗਰੀਬਾਂ ਗਰੀਬਾਂ ਨੂੰ ਸਾਨੂੰ ਵੱਡ ਨਹੀਂ ਦੰਦੇ ਪਿੰਡਾਂ ਦੇ ਵਿੱਚ ਔਰ ਮੈਂ ਮੇਰਾ ਫੋਨ ਨੰਬਰ ਲੋ ਮੈਂ ਦੱਸੂਗਾ ਇਹਨੂੰ ਪੁੱਛਾ ਜਿਉਂ ਨੇ ਆਸਰਾਜ ਨੂੰ ਕਿ ਇਕੱਲੇ ਫੀਕੋਟ ਦੇ ਵਿੱਚ ਵਿਰੋਧ ਹੋ ਰਿਹਾ ਭਾਰਤੀ ਜਨਤਾ ਪਾਰਟੀ ਦਾ ਪਰਨੀਤ ਕੌਰ ਜੋ ਪਟਿਆਲੇ ਤੋਂ ਖੜੀ ਹੈ ਉਹਦਾ ਪੁੱਤਰਾ ਦਾ ਫਰੀਕੋਟ ਸਾੜਿਆ ਸੀ ਜਦੋਂ ਉੱਥੇ ਕਿਸਾਨ ਦੀ ਮੌਤ ਹੋਈ ਸੀ ਸਾਰੇ ਪੰਜਾਬ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਜੋ ਹੈ ਅੱਜ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਜਾ ਸਾਡੀ ਪੂਰੀ ਕੋਲਚਾ ਸਹਿਯੋਗ ਮੋਰਚੇ ਦੀ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਇਸ ਵਾਰ ਨਹੀਂ ਆਉਣ ਦੇਣੀ ਇਹ ਗੱਲਾਂ ਕਰਦਾ ਮੈਂ ਵੀ ਗਰੀਬ ਆ ਮੇਰਾ ਪ੍ਰਧਾਨ ਮੰਤਰੀ ਵੀ ਗਰੀਬ ਹੈ ਕਿਉਂਕਿ ਜਿਨ੍ਹਾਂ ਦੇ ਸਬੰਧ ਅਮਾਨੀਆਂ ਡਾਨੀਆਂ ਨਾਲ ਹੈ ਉਹ ਬੰਦੇ ਗਰੀਬ ਨੇ ਜੋ ਸਾਰੀ ਦੁਨੀਆ ਨੂੰ ਇਹ 2% ਲੋਕਾਂ ਨੂੰ ਵੇਚਣਾ ਚਾਹੁੰਦੇ ਆ ਮਾਨੀਆਂ ਡਾਨੀਆਂ ਨੂੰ ਉਹ ਬੰਦੇ ਗਰੀਬ ਹੈ ਔਰ ਜਿਹੜੇ ਕਹਿੰਦੇ ਮੈਂ ਗੱਲ ਸੁਣੇ ਨੇ ਇੱਥੇ ਭਾਰਿਆਂ ਨਹੀਂ ਸੌਣੇ ਇਹਦੇ ਬਹੁਤ ਆਏ ਨੇ ਕੀ ਕਹ ਕੋਈ ਗੱਲ ਸੁਣ ਤੇ ਜੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਗਰੀ ਵੀਰਾਂ ਨੂੰ ਜਿੰਨਾਂ ਕੋਲੇ ਖੜ ਕੇ ਗੱਲਾਂ ਕਰਦਾ ਉਹ ਸਾਡਾ ਭਾਈਚਾਰਾ ਹੈ ਮੈਂ ਬੇਨਤੀ ਕਰਦਾ ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ ਕੋਈ ਗੱਲ ਨਹੀਂ ਵੋਟਾਂ ਦੀ ਗੱਲ ਵੱਖਰੀ ਹੁੰਦੀ ਵੋਟ ਕਿੱਥੇ ਕਿਸੇ ਨੇ ਪਾਉਣੀ ਹੈ ਠੀਕ ਹੈ ਅਸੀਂ ਹਰ ਥਾਂ ਪ੍ਰਚਾਰ ਕਰਨਾ ਹਰ ਪਿੰਡ ਦੇ ਵਿੱਚ ਪ੍ਰਚਾਰ ਕਰਨਾ ਸ਼ਹਿਰ ਵਿੱਚ ਅਸੀਂ ਕਹਿਣਾ ਇਹਨਾਂ ਦੇ ਪੋਲ ਨਹੀਂ ਬੋਥਣਾ ਲੱਗਣ ਅਸੀਂ ਇਹਨਾਂ ਨੂੰ ਝੰਡੀਆਂ ਦਿਖਾਉਣੀਆਂ ਇਹਨਾਂ ਨੂੰ ਸਵਾਲ ਕਰਨੇ ਆ ਆ ਸਾਡਾ ਐਸਕੇਐਮ ਜਿਹੜਾ ਜੋ ਐਸਕੇਐਮ ਨੇ ਸਾਡਾ ਡਿਸਪਲੇਨ ਬਣਾਇਆ ਹੈਗਾ ਕਿ ਅਸੀਂ ਕੋਈ ਟੋਲ ਪੰਨ ਨਹੀਂ ਕਰਾਂਗੇ ਅਸੀਂ ਕੋਈ ਗਾਲ-ਦੋਪੜ ਨਹੀਂ ਕੱਢਾਂਗੇ ਅਸੀਂ ਕੋਈ ਬੱਚਿਆਂ ਦਾ ਰਸਤਾ ਨਹੀਂ ਰੋਕਾਂਗੇ ਜਿਸ ਐ ਜਿਹੜਾ ਐਸਕੇਐਮ ਹੈ ਉਸ ਗੱਲ ਤੇ ਚੱਲ ਰਿਹਾ ਹੈਗਾ ਸੋ ਇਹ ਹੈਗਾ ਡਿਸਪਲੀਕੇਸ਼ਨ ਨੂੰ ਇਹ ਹੀ ਕਿਹਾ ਕਿ ਇਹ ਤੇ ਵੀ ਕਾਰਵਾਈ ਹੋਵੇ ਉਹ ਕਾਰਵਾਈ ਓਪਨ ਕੀਤੀ ਜਾਵੇ ਪ੍ਰੈਸ ਦੇ ਵਿੱਚ ਦਿੱਤੀ ਜਾਵੇ ਅਦਰਵਾਈਜ਼ ਇਹ ਗੱਲ ਨਹੀਂ ਹੁੰਦੀ ਕਿਉਂਕਿ ਜਦ ਸਾਡੀ ਕੋਈ ਗੱਲ ਹੁੰਦੀ ਮਾਣੀ ਮੋਟੀ ਸਾਡੇ ਕਿਸਾਨ ਤੋਂ ਉਦੋਂ ਹੀ ਫੜ ਕੇ ਪੁਰਸਾਂ ਮਗਰ ਲੱਗੀਆਂ ਉਦੋਂ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ ਸਿਰਦੰਦੇ ਨੇ ਜਾ ਕੇ ਇਹਨਾਂ ਦੇ ਕਾਰਵਾਈ ਨਹੀਂ ਹੋ ਸਕਦੀ ਸੋ ਇਸੇ ਤੁਰੰਤ ਕਾਰਵਾਈ ਕੀਤੀ ਜਾਵੇ ਉਹ ਕਾਰਵਾਈ ਕਰਾ ਕੇ ਉਹਨੂੰ ਆਪਰ ਕੀਤੀ ਜਾ ਪ੍ਰੈਸ ਦੇ ਵਿੱਚ ਤਾਂ ਸਾਨੂੰ ਪਤਾ ਲੱਗ ਸਕੇ ਨਹੀਂ ਤਾਂ ਭਰੇ 21 ਤਰੀਕ ਦੀ ਜੋ ਜਗਰਾਵਾਂ ਰੈਲੀ ਹੈਗੀ ਆ ਉਹ ਤੇ ਉਹਨੂੰ ਓਪਨ ਕਰਾਂਗੇ ਸਾਰੀ ਗੱਲ ਨੂੰ ਉੱਥੇ ਵੱਡਾ ਐਕਸ਼ਨ ਉਹਦੇ ਖਿਲਾਫ ਅਸੀਂ ਲਾਵਾਂਗੇ ਕੀ ਗੱਲ ਜੇਕਰ ਦੇਸ਼ ਦੇ ਅੰਦਰ ਦੁਬਾਰਾ ਬੀਜਪੀ ਸਰਕਾਰ ਬਣ ਕੇ ਕਿਸਾਨਾਂ ਦੇ ਖਿਲਾਫ ਪਾੜੇ ਦੇਖੋ ਇਕੱਲੇ ਕਿਸਾਨਾਂ ਦੇ ਹਾਲਾਤ ਮਾੜੇ ਨਹੀਂ ਹੋਣਗੇ ਬੀਜਪੀ ਸਾਰੇ ਦੇਸ਼ ਦੀ ਦੁਸ਼ਮਣ ਹੈ ਇਹ ਮਤ ਸੋਚਣ ਦੁਜੇ ਕਿਉਂਕਿ ਕਿਸਾਨ ਤਾਂ ਮਰੇਗਾ ਹੀ ਕਿਸਾਨ ਜੇ ਮਰਦਾ ਤਾਂ ਮੰਡੀ ਕਰਨ ਖਤਮ ਹੁੰਦਾ ਤੇ ਯਾਰ ਜੀ ਨਹੀਂ ਮਰਦਾ ਕਿ ਉਹਦਾ ਲੇਬਰ ਨਹੀਂ ਮਰਦੀ ਕਿ ਉਹਨਾਂ ਟਰੱਕਾਂ ਵਾਲੇ ਜੋ ਘਾਟ ਲਈਦਾ ਕੰਮ ਉਹ ਨਹੀਂ ਮਰਦੇ ਕਿ ਵੱਡੇ ਮਾਲ ਖੋਲਣ ਦੇ ਨਾਲ ਜੋ ਛੋਟਾ ਦੁਕਾਨਦਾਰ ਹੈ ਪਿੰਡਾਂ ਜਾਂ ਸ਼ਹਿਰਾਂ ਵਿੱਚ ਇਹ ਨਹੀਂ ਮਰਦਾ ਕਿ ਜੋ ਪ੍ਰਾਈਵੇਟ ਸਾਰੇ ਮਹਿਕਮੇ ਕਰਨ ਦੇ ਨਾਲ ਨੌਕਰੀਆਂ ਖਤ ਨਹੀਂ ਹੁੰਦੀਆਂ ਸਾਰਾ ਦੇਖ ਜੋ ਹੈਗਾ ਉਹਨਾਂ ਚੰਦ ਲੋਕਾਂ ਨੂੰ ਇਹ ਦੇਖਣਾ ਚਾਹੁੰਦਾ ਤੇ ਸਾਰੇ ਦੇਸ਼ ਵਾਸੀਆਂ ਤੋਂ ਤੁਹਾਡੇ ਰੇ ਬੇਨਤੀ ਹੈ ਕਿ ਕੱਲਾ ਕਿਸਾਨ ਨਹੀਂ ਇਹ ਜੋ ਸਰਕਾਰ ਹੈ ਸਾਰੇ ਦੇਸ਼ ਦੀ ਦੁਸ਼ਮਣ ਹੈ ਇਹਨੂੰ ਆਪਾਂ ਜੋ ਆ ਪਹਿਲੀ ਤੇ ਤੀਜੇ ਨੂੰ ਇੱਥੇ ਪੈਣੀਆਂ ਜਾਂ ਵੋਟਾਂ ਪੈਣੀਆਂ ਬਾਅਦ ਸਾਰੇ ਆਪਾਂ ਇਹਨੂੰ ਪਾਸੇ ਚਲਦਾ ਕਰੀਏ ਤਾਂ ਜੋ ਆਪਾਂ ਠੀਕ ਹੈ ਸਰਕਾਰ ਸਾਰੀਆਂ ਠੀਕ ਨਹੀਂ ਹੁੰਦੀਆਂ ਪਰ ਸਭ ਤੋਂ ਸਿਰਾ ਜਨਮ ਸਰਕਾਰ ਸਿੱਧ ਹੋਈ ਹੈ ਕੋਈ ਭਾਰਤੀ ਜਨਤਾ ਪਾਰਟੀ ਵੀ ਸਿੱਧ ਹੋਈ ਹੈ ਤੋਂ ਇਹਨਾਂ ਨੂੰ ਆਪਾਂ ਪਾਸੇ ਕਰਨਾ ਸੋ ਆਉਣ ਦੀਆਂ ਗੱਲਾਂ ਨਾ ਕਰੇ ਸਰਕਾਰ ਇਸ ਵਾਰ ਇਹਦੀ ਨਹੀਂ ਹੋਣੀ ਹੰਸ ਰਾਜ ਦਾ ਵਿਰੋਧ ਚੱਲੀ ਰਹੇਗਾ ਕੋਲੋਂ ਸਾਡੇ ਐਸਕੇਮ ਕੱਲੇ ਹੰਸ ਰਾਜ ਦਾ ਮੈਂ ਬੇਨਤੀ ਕਰਾਂ ਕੱਲੇ ਹੰਸ ਰਾਜ ਦਾ ਵਿਰੋਧ ਨਹੀਂ ਨਾ ਹੋ ਰਿਹਾ ਪੰਜਾਬ ਨੇ ਸਾਰੇ ਦੇਖ ਚੁੱਕੇ ਹੋਏ ਨੇ ਭਾਰਤੀ ਜਨਤਾ ਪਾਰਟੀ ਦਾ ਉਹ ਤਾਂ ਸਾਡੇ ਡਿਸਪਨਰ ਚ ਰਹੇਗੇ ਹਮੇਸ਼ਾ ਸਾਰਾ ਪ੍ਰਚਾਰ ਵੀ ਹੋਣਾ ਪਿੰਡਾਂ ਸ਼ਹਿਰਾਂ ਦੇ ਵਿੱਚ ਅਸੀਂ ਕਾਲੀਆਂ ਝੰਡੀਆਂ ਦਿਖਾਵਾਂਗੇ ਸਵਾਲ ਵੀ ਕਰਨੇ ਆ ਪ੍ਰਸ਼ਾਸਨ ਨੂੰ ਕਿਹਾ ਹੋਇਆ ਕਿ ਜਿੱਥੇ ਆਉਂਦਾ ਤੁਸੀਂ ਠੱਲ ਕੇ ਸਾਨੂੰ ਇਹਦੇ ਸਾਹਮਣੇ ਖੜਾ ਕਰੋ ਤੇ ਆਪਦੇ ਸਵਾਲ ਕਰਾਂਗੇ ਸੋ ਤਾਂ ਹੁੰਦਾ ਰਹਿਣਾ